ਤੇ ਖਬਰ ਪਟਿਆਲਾ ਦੀ, Punjabi University ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। MahanKosh ਦੀ ਬੇਅਦਬੀ ਦੇ ਖਿਲਾਫ ਵਿਦਿਆਰਥੀ ਭਖੇ। 15,000 ਦੇ ਕਰੀਬ MahanKosh ਧਰਤੀ ਹੇਠਾਂ ਦੱਬੇ ਜਾਣ ਦਾ ਮਾਮਲਾ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਦੇ ਦੋਵੇਂ ਦਰਵਾਜ਼ੇ ਬੰਦ ਕੀਤੇ। ਪਬਲੀਕੇਸ਼ਨ ਵਿਭਾਗ ਦੇ ਪ੍ਰੋਫੈਸਰ ਦਾ ਬਿਆਨ ਹੈ ਕਿ ਹਾਂ, ਸਪੀਕਰ ਕੁਲਤਾਰ ਸੰਧਵਾਂ ਦੇ ਹੁਕਮਾਂ ਤੇ ਕਾਰਵਾਈ ਕੀਤੀ ਗਈ ਹੈ। ਸੋ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਦੇਖ ਸਕਦੇ ਹੋ ਕਿ ਇਹ ਮਹਾਨ ਕੋਸ਼ਾਂ ਦੀਆਂ ਕਾਪੀਆਂ ਨੇ। 15,000 ਦੇ ਕਰੀਬ MahanKosh ਨੇ, ਇਹਨਾਂ ਨੂੰ ਧਰਤੀ ਹੇਠਾਂ ਦੱਬਿਆ ਜਾ ਰਿਹਾ ਹੈ। ਇਸੇ ਨੂੰ ਲੈ ਕੇ ਵਿਦਿਆਰਥੀਆਂ ਦੇ ਵਿੱਚ ਗੁੱਸਾ ਹੈ। ਅੱਜ ਉਹਨਾਂ ਨੇ ਪ੍ਰਦਰਸ਼ਨ ਕੀਤਾ ਹੈ ਤੇ ਦੋਵੇਂ ਗੇਟ ਬੰਦ ਕਰ ਦਿੱਤੇ ਗਏ ਨੇ।
ਸੋ ਜਿਹੜਾ ਅੱਜ ਆਪਾਂ ਮੌਜੂਦਾ ਖੜੇ ਆ, ਇੱਥੇ ਖੜਨ ਦਾ ਕਾਰਨ ਇਹ ਆ ਵੀ ਯੂਨੀਵਰਸਿਟੀ ਨੂੰ ਪਿਛਲੇ ਸਾਲਾਂ ਦੌਰਾਨ ਇੱਕ ਪ੍ਰੋਜੈਕਟ ਮਿਲਿਆ ਸੀਗਾ ਵੀ ਤੁਸੀਂ MahanKosh ਨੂੰ ਦੇਖ ਕੇ ਛਾਪਣਾਗਾ। ਇਹ ਸਾਡੀ ਯੂਨੀਵਰਸਿਟੀ ਇੰਨੀ ਨਿਕੰਮੀ ਤੇ ਇੰਨੀ ਨਖਿੱਧ ਹੋ ਚੁੱਕੀ ਆ, ਇਹ ਇੱਕ MahanKosh ਨੂੰ ਦੇਖ ਕੇ ਛਾਪ ਨਹੀਂ ਸਕੀ। ਇਸ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ, ਇਸ ਯੂਨੀਵਰਸਿਟੀ ਦੀ ਗੁੰਡਾਗਰਦੀ ਨੇ ਵਿਦਿਆਰਥੀਆਂ ਨੂੰ 1.75 ਘੰਟੇ ਰੋਕ ਕੇ ਰੱਖਿਆ ਤੇ ਅੰਦਰ ਖਾਤੇ ਇਹਨੂੰ ਦੱਬਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਇੱਕ ਟੋਏ ਨੂੰ ਬੰਦ ਕਰ ਦਾਂਗੇ ਤੇ ਦੂਜਾ ਦਿਖਾ ਦਾਂਗੇ ਵੀ ਚਲੋ ਇੰਨਾ ਕੁ। ਹੁਣ ਅਸੀਂ ਅਗਲਾ ਜਿਹੜਾ ਗਾ ਸ਼੍ਰੋਮਣੀ ਕਮੇਟੀ ਨੂੰ ਵੀ ਕਰਾਂਗੇ, ਯੂਨੀਵਰਸਿਟੀ ਦਾ ਵੱਡੇ ਪੱਧਰ ਤੇ ਜੋ ਵੀ ਸਾਨੂੰ ਕਰਨਾ ਪਿਆ ਉਹ ਕਰਾਂਗੇ।
ਹੁਣ ਤੱਕ ਅਸੀਂ ਇੱਥੇ ਜਿੰਨੀ ਸਾਡੀ ਗੱਲਬਾਤ ਹੋਈ ਹੈ ਇਹਨਾਂ ਨਾਲ, ਤੇ ਇਹਨਾਂ ਨੇ ਦੱਸਿਆ ਜਿਹੜੀ ਜ਼ਿੰਮੇਵਾਰੀ Punjabi University Patiala ਨੂੰ MahanKosh ਛਾਪਣ ਦੀ ਮਿਲੀ ਸੀ, ਤੇ ਉਹਦੇ 'ਚ ਜਿਹਨੇ ਛਾਪਿਆ ਤੇ ਬਾਅਦ 'ਚ ਬਾਹਰੋਂ ਵਿਦਵਾਨਾਂ ਨੇ ਦੱਸਿਆ ਕਿ ਇਹਦੇ ਵਿੱਚ ਗਲਤੀਆਂ ਨੇ, ਤੇ ਇੱਥੋਂ ਇਹਨਾਂ ਨੇ ਮੰਨਿਆ ਕਿ 30 ਤੋਂ 35,000 ਗਲਤੀ MahanKosh ਦੀਆਂ ਸਾਰੀਆਂ ਕਾਪੀਆਂ ਦੇ ਵਿੱਚ 30 ਤੋਂ 35,000 ਗਲਤੀ ਹੋਈ ਹੈ।
ਜ਼ਿੰਮੇਵਾਰ ਕੌਣ ਹੈ?
ਇਹ ਤਾਂ ਮੈਨੂੰ ਨਹੀਂ ਪਤਾ, ਮੈਂ ਤੇ ਆਪ ਆਇਆ ਹੁਣ ਦੇਖਣ ਵਾਸਤੇ ਆਇਆ ਹੈ ਸਾਰਾ ਕੁਝ, ਤੇ ਇਹ ਪਤਾ ਨਹੀਂ ਕੀ ਇਹ ਕਮੇਟੀ ਬਣੀ ਹੈ, ਕੀ ਬਣਿਆ, ਤਾਂ ਸਾਰਾ ਕੁਝ ਪਤਾ ਲੱਗਣਾ ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ ਅਜੇ। ਪਰ ਇਹ ਕਿ ਜੋ ਬਣੀ ਹੈ ਨੈਚੁਰਲੀ ਕੁਝ ਨਾ ਕੁਝ ਤੇ ਇਹਦੀ ਜਿਹੜੀ ਆਫੀਸ਼ੀਅਲੀ ਕੋਈ ਨਾ ਕੋਈ ਇਹਦੀ ਕਮੇਟੀ ਵੀ ਬਣੀ ਹੋਏਗੀ ਤੇ ਆਫੀਸ਼ੀਅਲੀ ਇਹ ਸਾਰਾ ਕੁਝ ਹੋਇਆ ਹੋਏਗਾ।
ਇਹ ਨਿਰਾਦਰ ਨਹੀਂ ਹੈ। ਅਸੀਂ ਤਾਂ এনवायरमेंਟ ਫਰੈਂਡਲੀ ਤਰੀਕੇ ਨਾਲ ਇਹਨੂੰ ਨਸ਼ਟ ਕਰਨ ਦੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਦਾ ਆਦੇਸ਼ ਨੇ ਕਿ ਉਹਨਾਂ ਦੇ ਕਿ ਇਹਨੂੰ ਨਸ਼ਟ ਕੀਤਾ ਜਾਵੇ।
ਕੋਈ ਹੋਰ ਤਰੀਕਾ ਨਹੀਂ ਸੀਗਾ ਸੰਸਕਾਰ ਕਰਨ ਦਾ? ਜਾਂ
ਜੋ ਕਮੇਟੀ ਨੇ ਸੁਜੈਸਟ ਕੀਤਾ ਸੀ ਤਾਂ ਉਹਦੇ ਮੁਤਾਬਕ ਕਿ ਇਹਨੂੰ এনवायरमेंਟ ਫਰੈਂਡਲੀ ਤਰੀਕੇ ਨਾਲ ਡਿਸਟਰੋਏ ਕਰਤਾ ਜਾਏ।
ਕਮੇਟੀ ਦਾ ਕੀ ਫੈਸਲਾ ਸੀਗਾ ਜੀ?
ਦਮਨ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਦਮਨ, ਪੂਰਾ ਮਾਮਲਾ ਕੀ ਹੈ, ਹੁਣ ਵਿਦਿਆਰਥੀਆਂ ਦੀ ਮੰਗ ਕੀ ਹੈ ਤੇ ਪ੍ਰਸ਼ਾਸਨ ਦਾ ਕੀ ਕਹਿਣਾ ਹੈ?
ਬਿਲਕੁਲ ਰੁਚੀ, ਦੱਸ ਦਈਏ ਕਿ ਇਹ MahanKosh ਹੈ ਜਿਸ ਦੇ ਵਿੱਚ ਕਾਫੀ ਗਲਤੀਆਂ ਜਿਹੜੀਆਂ 30,000 ਤੋਂ ਵੱਧ ਗਲਤੀਆਂ ਨਿਕਲੀਆਂ ਸੀ। MahanKosh ਦੇ ਵਿੱਚ ਕਈ ਭਾਸ਼ਾਵਾਂ ਦਾ ਜਿਹੜਾ ਉਹ ਮੇਲ ਹੈ, ਦੂਸਰੇ ਪਾਸੇ ਗੁਰਬਾਣੀ ਦੇ ਕਈ ਅੰਗ ਨੇ, ਦੂਸਰੇ ਪਾਸੇ ਇਸ ਨੂੰ ਐਸਜੀਪੀਸੀ ਨੇ ਨਕਾਰ ਦਿੱਤਾ ਸੀ, ਕਿਉਂਕਿ ਜਦੋਂ ਇਹ ਕਿਹਾ ਗਿਆ ਸੀ ਕਿ ਕਾਹਨ ਸਿੰਘ ਜੀ ਦੀ ਜਿਹੜੀ ਬਣਾਈ ਹੋਈ ਕਿਤਾਬ ਹੈ ਉਸ ਦਾ ਕਾਪੀ ਕੀਤਾ ਜਾਵੇ, ਲੇਕਿਨ ਜਦੋਂ ਪਬਲੀਕੇਸ਼ਨ ਹੋਈ ਤਾਂ ਕਾਪੀ ਦੇ ਵਿੱਚ ਕਾਫੀ ਸਾਰੀਆਂ ਗਲਤੀਆਂ ਜਿਹੜੀਆਂ ਉਹ ਕੱਢੀਆਂ ਗਈਆਂ ਸੀਗੀਆਂ ਮਹਾਨ ਵਿਦਵਾਨਾਂ ਦੇ ਵੱਲੋਂ, ਤਾਂ ਉਸ ਦੇ ਵਿੱਚ 30,000 ਤੋਂ ਵੱਧ ਜਿਹੜੀ ਉਹ ਗਲਤੀਆਂ ਸੀਗੀਆਂ। ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ ਸੀ, ਤਾਂ ਉਸ ਦੇ ਵਿੱਚ ਸਰਕਾਰ ਨੇ ਕਮੇਟੀ ਬਣਾਤੀ ਸੀ ਕਿ ਇਸ ਨੂੰ ਕਿਵੇਂ ਜਿਹੜਾ ਇਸ ਦਾ ਸਤਿਕਾਰ ਕਰਨਾ, ਕਿਉਂਕਿ ਜਦੋਂ ਇਹ ਪੜ੍ਹਨ ਲਾਇਕ ਨਹੀਂ ਸੀਗਾ, ਇਤਿਹਾਸ ਦੇ ਨਾਲ ਛੇੜਛਾੜ ਜਿਹੜਾ ਦੱਸਿਆ ਗਿਆ ਸੀ, ਕਿਉਂਕਿ ਕਈ ਸਾਡੇ ਸਿੱਖ ਜਰਨੈਲਾਂ ਦੀ ਜਿਹੜਾ ਇਤਿਹਾਸ ਹੈ ਉਹ ਇਸ ਕਿਤਾਬ ਦੇ ਵਿੱਚ ਸੀਗਾ, ਤਾਂ ਉਸ ਕਿਤਾਬ ਨੂੰ ਡਿਸਟਰੋਏ ਕਰਨ ਦਾ ਜ਼ਿਕਰ ਸੀਗਾ। ਤਾਂ ਅੱਜ ਜਦੋਂ ਇੱਕ ਬਾਗਬਾਨੀ ਇਲਾਕੇ ਦੇ ਵਿੱਚ ਖੱਡੇ ਪੱਟ ਕੇ ਔਰ ਇਸ ਨੂੰ ਜਦੋਂ ਦਫਨਾਇਆ ਜਾ ਰਿਹਾ ਸੀ ਤਾਂ ਉਸ ਪਾਸੇ ਇੱਕ ਵਿਵਾਦ ਖੜਾ ਹੋ ਗਿਆ, ਜਦੋਂ ਵਿਦਿਆਰਥੀ ਉੱਥੇ ਪਹੁੰਚਦੇ ਨੇ ਔਰ ਕਿਹਾ ਕਿ ਜੋ ਮਰਿਆਦਾ ਹੈਗੀ ਉਸ ਮਰਿਆਦਾ ਦੀ ਉਲੰਘਣਾ ਕੀਤੀ ਗਈ ਹੈਗੀ ਹੈ।
ਹੂੰ
ਜੋ ਬਿਰਧ ਸਰੂਪਾਂ ਜਾਂ ਬਿਰਧ ਕਿਤਾਬਾਂ ਜਾਂ ਇਤਿਹਾਸਾਂ ਦੀ ਜੋ ਕਿਤਾਬਾਂ ਹੁੰਦੀਆਂ ਨੇ ਉਸ ਦਾ ਜੀ ਰੀਤੀ ਰਿਵਾਜ ਦੇ ਨਾਲ ਜੋ ਸੰਸਕਾਰ ਕੀਤਾ ਜਾਂਦਾ ਉਸ ਤਰੀਕੇ ਦੇ ਨਾਲ ਨਹੀਂ, ਬਲਕਿ ਇਸ ਦੇ ਅੰਗਾਂ ਨੂੰ ਪਾੜ-ਪਾੜ ਕੇ, ਕਿਤਾਬਾਂ ਦੇ ਇੱਕ ਇੱਕ ਪੇਜ ਨੂੰ, ਪੰਨਿਆਂ ਨੂੰ ਪਾੜ-ਪਾੜ ਕੇ ਉਸ ਦੇ ਉੱਪਰ ਪਾਣੀ ਪਾ ਕੇ ਜਾਂ ਉਸ ਦੇ ਵਿੱਚ ਪੈਰ ਰੱਖ ਕੇ ਜਿਹੜਾ ਇਹ ਯੂਨੀਵਰਸਿਟੀ ਦੇ ਵੱਲੋਂ ਕੀਤਾ ਗਿਆ ਹੈਗਾ।
ਹੂੰ
ਦੂਸਰੇ ਪਾਸੇ ਸਵਾਲ ਇਹ ਵੀ ਖੜਾ ਹੋ ਜਾਂਦਾ ਕਿ ਜੋ ਗੁਰੂ ਗ੍ਰੰਥ ਸਾਹਿਬ ਹਾਲ ਦੇ ਜਾਂ ਜੋ ਪ੍ਰੋਫੈਸਰ ਨੇ ਜੋ ਇਤਿਹਾਸ ਦੇ ਨਾਲ ਅਕਸਰ ਇਤਿਹਾਸ ਦੀਆਂ ਕਿਤਾਬਾਂ ਪੜ੍ਹਾਉਂਦੇ ਨੇ, ਉਹਨਾਂ ਦਾ ਵੀ ਇਹ ਜ਼ਿਕਰ ਸੀਗਾ ਕਿ ਕਿਸੇ ਹੋਰ ਢੰਗ ਦੇ ਨਾਲ ਜਿਹੜਾ ਇਸ ਦਾ ਸੰਸਕਾਰ ਹੈ ਉਹ ਕੀਤਾ ਜਾ ਸਕਦਾ ਸੀ, ਇਸ ਨੂੰ ਡਿਸਟਰੋਏ ਕੀਤਾ ਜਾ ਸਕਦਾ ਸੀ, ਪਰ ਇਸ ਨੂੰ ਕਿਉਂ ਪੈਰਾਂ ਦੇ ਵਿੱਚ ਰੋਲ ਕੇ ਜਾਂ ਐਵੇਂ ਮਿੱਟੀ ਦੇ ਵਿੱਚ ਰੋਲ ਕੇ ਜਿਹੜਾ ਇਹ ਕੀਤਾ ਗਿਆ।
ਹੂੰ ਹੂੰ
ਤੀਸਰੇ ਪਾਸੇ ਜੋ ਪ੍ਰਸ਼ਾਸਨ ਦਾ, ਜੋ ਯੂਨੀਵਰਸਿਟੀ ਪ੍ਰਸ਼ਾਸਨ ਦਾ ਜੋ ਬਿਆਨ ਆਇਆ ਹੈਗਾ ਰੁਚੀ, ਉਹ ਵੀ ਬੜਾ ਹੈਰਾਨੀਜਨਕ ਹੈ ਕਿ ਜਿਸ ਦੇ ਵਿੱਚ ਉਹ ਕਿਹਾ ਗਿਆ ਕਿ ਕੁਲਤਾਰ ਸਿੰਘ ਸੰਧਵਾਂ ਜੋ ਕਿ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦੇ ਵੱਲੋਂ ਇਹ ਆਦੇਸ਼ ਦਿੱਤੇ ਗਏ ਨੇ ਕਿ ਇਸ ਨੂੰ ਐਨਵਾਇਰਮੈਂਟ ਨੂੰ ਬਚਾਉਣ ਦੇ ਲਈ ਇਸ ਦੀ ਖੱਡਾ ਪੱਟ ਕੇ ਔਰ ਉਸ ਦੇ ਵਿਚਕਾਰ ਇਸ ਨੂੰ ਦਫਨ ਕਰ ਦਿੱਤਾ ਜਾਵੇ।
ਹੂੰ
ਇਹ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਉਹ ਰੀਤੀ ਰਿਵਾਜਾਂ ਨੂੰ ਕਿਉਂ ਛਿੱਕੇ ਤੇ ਟੰਗਿਆ ਗਿਆ ਜਾਂ ਉਹ ਰੀਤੀ ਰਿਵਾਜਾਂ ਦਾ ਕਿਉਂ ਧਿਆਨ ਜਿਹੜਾ ਉਹ ਨਹੀਂ ਦਿੱਤਾ ਗਿਆ।
ਹੂੰ ਹੂੰ
ਤੇ ਇਸ ਦੇ ਵਿੱਚ ਰੋਸ ਦੇ ਵਿੱਚ ਆਏ ਜਿਹੜੇ ਵਿਦਿਆਰਥੀ ਨੇ ਉਹਨਾਂ ਨੇ ਯੂਨੀਵਰਸਿਟੀ ਦੇ ਸਾਰੇ ਦਰਵਾਜ਼ੇ ਜਿਹੜੇ ਨੇ ਇਸ ਵਕਤ ਬੰਦ ਕਰ ਦਿੱਤੇ ਨੇ।
ਠੀਕ ਹੈ ਦਮਨ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ MahanKosh ਦੀ ਬੇਅਦਬੀ ਦੇ ਖਿਲਾਫ ਵਿਦਿਆਰਥੀਆਂ ਦੇ ਵਿੱਚ ਗੁੱਸਾ ਹੈ। ਵਿਦਿਆਰਥੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਕਿਹਾ ਗਿਆ ਕਿ ਬੇਅਦਬੀ ਕੀਤੀ ਗਈ ਹੈ MahanKosh ਦੀ, ਲੱਤਾਂ ਦੇ ਨਾਲ ਇਹਨਾਂ ਨੂੰ ਦਫਨਾਇਆ ਜਾ ਰਿਹਾ ਹੈ।